ਫਿਰ ਸਾਫ਼ ਵੀ ਕਰਨਾ ਪੈਂਦਾ ਮਿੱਤਰੋ, ਫਿਰ ਨਹੀਂ ਕੱਪੜੇ ਬਾਹਲੇ ਖਰਾਬ ਹੋ ਜਾਂਦੇ ਨੇ। ਦੇਖੋ ਮਿੱਤਰੋ ਸਕੂਨ ਆ, ਚਿੜੀਆਂ ਬੋਲਦੀਆਂ, ਕਿਆ। ਹਾਂ ਵੀ ਮਿੱਤਰੋ, ਮੀਂਹ ਦੇਖੋ, ਮੀਂਹ ਆ ਗਿਆ ਜੀ ਫੇਰ। ਤੁਰੀ ਹੋ ਗਈ, ਦਿਖਾਉਂਦੇ ਆ ਤੁਹਾਨੂੰ, ਆਜੋ। ਊਂ ਤਾਂ ਖੁੱਲਿਆ ਨਹੀਂ, ਆਹ ਖੋਲ ਕੇ ਆਹ ਕਰਕੇ ਉਹ ਕਰਤੀ। ਊਂ ਤਾਂ ਮਤਲਬ ਕਿ ਆਹ ਲੱਗਿਆ ਹੋਇਆ ਸੀ ਹਨਾ, ਇਹ ਟੁੱਟਦਾ ਨਹੀਂ, ਇਹ ਲੋਕ ਵਧੀਆ ਹੁੰਦਾ। ਆ ਗਏ ਮਿੱਤਰੋ, ਫਿਰ ਅਸੀਂ ਆਟਾ ਵੀ ਧਰ ਕੇ ਗਏ ਸੀ ਉੱਤੇ, ਆਟਾ ਚੱਕਣ ਮੈਂ ਤੇ ਗਿਫਟੀ। ਹੋਰ ਲੋਟਾ ਕੰਮ ਮੋਟਰ ਵਾ ਚਲਾ ਗਏ ਸੀ ਮਿੱਤਰੋ ਪਹਿਲਾਂ, ਚੱਲੀ ਜਾ ਰਹੀ ਹੈ ਲਾਈਟ।
ਅੰਮਾ ਟੋਬੇ ਦਾ ਖਵਾ
ਐਂ ਦੀਂਦੇ ਆ ਮੂੰਹ, ਠੀਕ ਆ, ਜਮਾ ਸਹੀ ਦੀਂਦੇ ਇੱਥੋਂ। ਜੇ ਇਧਰੋਂ ਆਏ ਧੁੰਦਲੇ ਦੀਂਦੇ ਆ। ਫਿਰ ਸਾਫ਼ ਵੀ ਕਰਨਾ ਪੈਂਦਾ ਮਿੱਤਰੋ, ਫਿਰ ਨਹੀਂ ਕੱਪੜੇ ਬਾਹਲੇ ਖਰਾਬ ਹੋ ਜਾਂਦੇ ਨੇ, ਮਾਂਜਾ ਮਾਰਨਾ ਪੈਂਦਾ। ਸੇਵਾ ਹੀ ਹੈ ਇਹ ਵੀ ਬਈ, ਨਾਲੇ ਸੇਵਾ ਹੁੰਦੀ ਆ। ਦੇਖ ਅੰਮਾ ਦੀ ਝਾੜੂ ਮਾਰਿਆ ਨਾ, ਪਰ ਆਪਦੀ ਗਾਂ ਨੂੰ ਮਾਰਦੇ ਆਪ ਆਪ ਐਕਸਰਸਾਈਜ਼ ਕਰਦੀਆਂ ਨਾ, ਵੱਧ ਨਹੀਂ ਨਾ ਸੰਭਰਦੇ, ਉਹ ਨਹੀਂ ਸੰਭਰਨੀ ਹੈ। ਓਏ ਉਹ ਚ ਰੇਤਾ ਹੁੰਦਾ ਤਾਂ ਕੱਪੜੇ ਖਰਾਬ ਹੁੰਦੇ ਨੇ ਉਹ ਚ। ਇੱਧਰ ਰੇਤਾ ਨਹੀਂ ਹੈਗਾ, ਆਹ ਚ ਸੀਮੈਂਟ ਹੀ ਪਿਆ ਨਾ ਇੱਧਰ। ਯਾਰ ਚਿਹਰਿਆਂ ਤੇ ਕਾਲਸ ਹੀ ਆਉਂਦੀ ਆ ਥੋੜੀ ਜਿਹੀ, ਚੱਲ ਹੋਰ ਕੋਈ ਚੱਕਰ ਨਹੀਂ। ਇੱਥੇ ਹਨੇਰਾ ਪੈਂਦਾ ਯਾਰ, ਉੱਥੇ ਹੀ ਚੱਲਿਆ ਕਰੋ, ਆਪਣਾ ਉਹੀ ਟਿਕਾਣਾ ਲੋਟ ਆ ਯਾਰ। ਨਵਾਂ ਬੰਦਾ ਆ ਕੇ ਆਪਣਾ ਟਿਕਾਣਾ ਹਲਿਆ ਜਾਂਦਾ।
ਉਹ ਫੁੱਲ ਪ੍ਰੈਕਟਿਸ ਲਾ। ਮੈਂ ਕਰ ਮੂਰੇ ਹੋ ਜਾਂਦਾ। ਠੀਕ ਆ, ਪਿੰਗ ਨਹੀਂ
ਐਕਸਰਸਾਈਜ਼ਾਂ ਲੱਗ ਚੁੱਕੀਆਂ ਨੇ ਮਿੱਤਰੋ ਸਾਡੀਆਂ। ਸ਼ਾਂਤੀ ਦੇਖੋ ਮਿੱਤਰੋ, ਸਕੂਨ ਆ, ਚਿੜੀਆਂ ਬੋਲਦੀਆਂ, ਕਿਆ ਬਾਤ ਆ ਯਾਰ, ਸ਼ੁੱਧ ਹਵਾ ਜਾਵਾਂ। ਆਇਆ ਕਰੋ ਵੀਰੇ ਯਾਰ, ਉੱਠਿਆ ਕਰੋ ਯਾਰ, ਗੱਲ ਕੁਛ ਵੀ ਨਹੀਂ, ਇਹ ਗੱਲ ਕੁਛ ਵੀ ਨਹੀਂ, ਮਾੜਾ ਜਿਹਾ ਹਿੰਮਤ ਕਰੋ ਯਾਰ, ਗੱਲ ਗੱਲ ਹਿੰਮਤ ਦੀ ਹੈ।
ਐ ਮਨੀ ਓਏ।
ਜੇ ਥੋੜੀ ਜਿਹੀ ਵੀ ਹਿੰਮਤ ਕਰ ਲਓਗੇ ਬਸ, ਕਿਹੜਾ ਉੱਠਣ ਦਾ ਹੀ ਹੈ ਯਾਰ, ਜਿਵੇਂ ਉਹ ਕਹਿਣਾ ਹੁੰਦਾ ਉੱਠ ਕੇ ਬਸ ਕਿ ਗੱਲ ਕੁਛ ਨਹੀਂ, ਕਿਹੜਾ ਉੱਠ ਕੇ ਅੱਖ ਵੀ ਖੁੱਲ ਜਾਂਦੀ ਹੈ, ਪੈਰ ਥੱਲੇ ਲਾਉਣ ਦੀ ਹੈ ਯਾਰ। ਜਦੋਂ ਧਰਤੀ ਤੇ ਪੈਰ ਲਾ ਲਏ, ਇੱਕ ਕਦਮ ਪੱਟ ਲਿਆ, ਬਸ ਇੰਨੀ ਗੱਲ ਹੈ, ਹੋਰ ਕੋਈ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ, ਮਨ ਆ ਯਾਰ, ਮਨ ਤਾਂ ਮਾੜਾ ਜਿਹਾ ਤਕੜੇ ਹੋਵੋ। ਮਨ ਦੇ ਆ, ਮਨ ਨਹੀਂ ਐ ਕਹਿੰਦਾ ਵੀ ਉੱਠ ਕੇ ਤੁਸੀਂ ਐਕਸਰਸਾਈਜ਼ ਕਰਨ ਜਾਓ। ਮਨ ਤਾਂ ਪੁੱਠੇ ਕੰਮਾਂ ਨੂੰ ਕਹੂ, ਪੁੱਠੇ ਕਿੰਨੇ ਮਰਜ਼ੀ ਕਰੀ ਜਾਓ, ਉਹ ਤੇ ਮਨ ਖੁਸ਼ ਆ ਵੀ ਐਂ ਕਰ ਲਓ, ਬਾਹ ਕਰ ਲਓ। ਠੀਕ ਹੈ, ਕਹੀ ਤੇ ਕਦੋਂ ਖੁਸ਼ ਆ ਮਨ ਵੀ ਉੱਠ ਕੇ ਭੱਜਣ ਜਾਓ। ਤਾਂ ਹੀ ਤੁਹਾਨੂੰ ਕਹਿਣਾ ਵੀ ਉਹ ਤਾਂ ਯਾਰ ਹਿੰਮਤ ਕਰਨੀ ਪੈਂਦੀ ਹੈ। ਹਿੰਮਤ ਕਰੋ, ਤਕੜੇ ਹੋਵੋ। ਠੀਕ ਹੈ, ਜਦੋਂ ਤੁਹਾਨੂੰ ਸਵੇਰੇ ਕੱਢੋਗੇ ਸਰੀਰ ਲਈ ਘੰਟਾ ਯਾਰ, ਆਪ ਹੀ ਉਹੋ ਜਿਹੇ ਥਾਟ ਆਉਣਗੇ। ਠੀਕ ਹੈ, ਖਿਆਲ ਬਦਲਣਗੇ ਤੁਹਾਡੇ, ਸਾਰਾ ਕੁਝ ਹੀ ਬਦਲ ਜੂ ਯਾਰ। ਜਿਵੇਂ ਮੈਂ ਕਹਿਣਾ ਹੁੰਦਾ, ਬਦਲੋ ਆਪਣੇ ਆਪ ਨੂੰ, ਕੁਛ ਚੰਗਾ ਕੀਤਾ ਜਾਵੇ। ਵੱਢ ਲਿਆਂਦੇ ਕੱਖ ਮਿੱਤਰੋ, ਹੁਣ ਕਰ ਦਈਏ ਟੋਕਾ। ਹਾਂ ਵੀ ਮਿੱਤਰੋ, ਮੀਂਹ ਦੇਖੋ, ਮੀਂਹ ਆ ਗਿਆ ਜੀ ਫੇਰ। ਬਾਜਰਾ ਜਿਹਾ ਆਪਣਾ ਹੋਣ ਨਹੀਂ ਦਿੰਦਾ ਰਾ। ਜਿਹੜੀ ਗੱਲ ਆ, ਕੱਖਾਂ ਤੇ ਉਹੀ ਕਰਾਓ ਆਪਣੇ ਤੇ। ਦੋ ਦਿਨ ਜੱਸੀ ਲੇਟ ਕਰਦੇ ਐ, ਨਹੀਂ ਪਤਾ ਨਿਕਲ ਹੀ ਆਉਣਾ। ਚਲੋ ਊਂ ਗੱਲ ਕਰਦੇ ਆ। ਮੀਂਹ ਵਧੀਆ, ਹੋਰ ਕਿੱਥੇ ਕਿੱਥੇ ਪੈ ਰਿਹਾ ਦੱਸਿਓ ਵੀ ਮਿੱਤਰੋ। ਸਾਡੇ ਤਾਂ ਫੁੱਲ ਪੈ ਰਿਹਾ ਪੂਰਾ ਵਧੀਆ। ਨਾ ਕਰੇ ਇੱਥੇ ਕਹਿੰਦੇ ਚੋਰੀ ਹੋ ਗਈ, ਦਿਖਾਉਂਦੇ ਆ ਤੁਹਾਨੂੰ, ਆਜੋ। ਹਾਂਜੀ, ਕਾਂਡ ਹੋ ਗਿਆ ਬੜਾ ਯਾਰ। ਦੱਸਦਾ ਤੂੰ ਮੈਨੂੰ, ਫੋਨ ਤਾਂ ਕਰਦਾ। ਇੱਥੇ ਹੋ ਗਿਆ ਚਾਚਾ ਕਾਂਡ?
ਇਹ ਨਹੀਂ ਸੀ ਇੱਥੇ, ਇੱਥੇ ਨਹੀਂ।
ਉਹ ਸਾਰਾ ਤੋੜ
ਦਿਖਾਈ, ਦਿਖਾ ਦੇ ਫਿਰ, ਆ ਜਾ।
ਇਹ ਹੈ।
ਆ ਅੰਦਰ ਆ ਜਾ। ਗਿਫਟੀ ਦੱਸੀ, ਗਿਫਟੀ ਮੈਨੂੰ ਸਾਰਾ ਕੁਛ ਚੰਗਾ। ਮੈਂ ਉਹ ਬੜਾ ਬਾਈ ਯਾਰ, ਰਾਤ ਚੋਰ ਆ ਗਏ ਸੀ ਇੱਥੇ। ਆਹਾ, ਕੀ ਕੀ ਕਰਤਾ ਸੀ ਓਏ? ਇੱਕ ਤਾਂ ਅਲਮਾਰੀ ਜੀ ਫਰੋਲ ਕੇ ਗਏ ਨੇ ਹੈ।
ਟੂਟੀਆਂ ਪੱਟ ਕੇ ਲੈ ਗਏ।
ਹਾਂ, ਟੂਟੀਆਂ ਬਾਥਰੂਮ ਚ।
ਟੂਟੀਆਂ ਮਾਰਨਾ।
ਹਾਂ, ਟੂਟੀਆਂ ਖੋਲ ਕੇ ਲੈ ਗਏ ਬਾਈ। ਲੈ ਮੈਂ ਨਹੀਂ ਪੈ ਗਿਆ। ਹੋਰ ਨਮਾਰੀਆਂ ਨਮੂਰੀਆਂ ਹੈ ਚਾਚਾ? ਹੋਰ ਕੀ ਕੀ? ਇੱਕ ਆਹ ਨਮਾਰੀਆਂ ਨਮੂਰੀਆਂ ਐ ਫਰੋਲਤੀਆਂ ਆ ਸਾਰਾ ਕੁਛ ਐ, ਸਮਾਨ ਸੁੱਪਾ ਜਿਹੜਾ ਪਿਆ ਸੀ, ਐਲ ਈ ਡੀ ਲੈ ਗਏ।
ਚਾਚਾ ਕਰ ਗਏ ਸਾਰਾ।
ਇੱਥੇ ਉਹ ਸੀਗਾ ਵਾਈਫਾਈ ਦਾ ਜਿਹੜਾ ਉਹ ਡੱਬਾ ਜਿਹਾ,
ਡੱਬਾ ਜਿਹਾ, ਵਾਈਫਾਈ ਦਾ ਉਹ ਲੈ ਗਏ। ਇੱਕ ਐਲ ਈ ਡੀ ਲੈ ਗਏ, ਹੋਰ ਕੀ ਲੈ ਗਏ?
ਉਧਰੋਂ ਇਨਵਰਟਰ ਲੈ ਗਿਆ ਤਾਂ ਸਾਰੇ ਫਰੋਲਿਆ ਇੱਥੇ।
ਇੱਧਰ ਵੀ ਸਾਰੇ ਕਿਤੇ। ਮੇਰੇ ਕਿਹਾ ਗੇੜੇ ਦਾ ਪੂਰੇ ਬੇਖੌਫ ਹੋ ਕੇ ਦੇ ਕੇ ਗਏ ਨੇ ਫਿਰ ਚਾਚਾ।
ਬਾਹਰ ਤਾਂ ਖੁੱਲੇ ਸੀ ਸਾਰੇ।
ਹੈਂ,
ਸਾਰੇ ਬਾਹਰ ਤਾਂ ਖੁੱਲੇ ਸੀ ਸਾਰੇ।
ਖੁੱਲੀ ਸੀ ਗੇਟ ਆ?
ਇਹਦਾ ਕੋਈ ਚਾਬੀਆਂ ਵਿੱਚ ਹੀ ਹੁੰਦੀਆਂ ਨੇ, ਖੁੱਲੀਆਂ ਸੀ।
ਹਾਂ, ਦੇਖੋ ਪੂਰਾ ਫਰੋਲ ਕੇ ਗਏ ਨੇ ਸਾਰਾ ਕੁਝ, ਹਨਾ ਚਾਚਾ?
ਹਾਂ।
ਆਨਾ ਬੜਾ ਯਾਰ ਕੋਈ।
ਹੈਗਾ ਮਾਈਕ੍ਰੋਵੇਵ ਤੇ ਅਸੀਂ ਛੇੜਿਆ ਨਹੀਂ
ਹਾਂ, ਛੇ ਚੱਕਿਆ ਨਹੀਂ ਹਨਾ?
ਨਾ।
ਊਂ ਵੀ ਨਹੀਂ, ਹੋਰ ਤਾਂ ਨਹੀਂ ਕੋਈ ਚੱਕਿਆ? ਇੱਕ ਇਨਵਰਟਰ ਆਹੋ ਚੱਕਿਆ, ਬੈਂ ਇਨਵਰਟਰ।
ਇੱਕ ਬੰਦਾ ਤਾਂ ਉਹ ਲੈ ਕੇ ਹੋਰ ਵੀ ਟੁੱਟੀ, ਇੱਥੋਂ ਹੋਰ ਵੀ ਲੈ ਗਏ।
ਟੂਟੀਆਂ ਹਨਾ, ਟੂਟੀਆਂ ਬਾਈ, ਦੋਨੇ ਬਾਥਰੂਮਾਂ ਦੀਆਂ ਟੂਟੀਆਂ ਲੈ ਗਏ ਯਾਰ ਬੜਾ।
ਹੂੰ ਹੂੰ ਆਹ ਮੇਰਾ ਲੈਟਰਿੰਗ ਕਰਕੇ ਵੀ ਗਿਆ ਮੇਰੇ ਸਾਲੇ।
ਹਾਂ,
ਹੂੰ।
ਗੇਟ ਸਾਰੇ ਹੀ ਖੁੱਲੇ ਸੀ, ਆਪ ਹੀ ਖੁੱਲੇ ਗਏ ਨੇ ਫਿਰ ਤਾਂ ਯਾਰ।
ਨਾ, ਗੇਟ ਦਾ ਚਾਬੀਆਂ ਵਿੱਚ ਹੀ ਸਾਰੀਆਂ।
ਹੂੰ
ਹੋਰ ਹਾਏ ਹਾਂ।
ਹੁਣ ਯਾਰ ਸਾਰਾ ਕੁਝ ਹੀ ਫਰੋਲ ਕੇ ਗਏ ਨੇ ਬਾਈ ਓਏ।
ਹੂੰ ਹੱਥ ਨਾਲ ਲਾ ਲਿਆ।
ਹੈਂ, ਅੱਛਾ, ਪੁਲਿਸ ਆਈ ਤਾਂ ਨਹੀਂ ਵਾਲੇ?
ਆਏ ਸੀਗੇ ਭਾਜੀ। ਹਾਂ।
ਉਹ ਲੈਣਗੇ ਫੋਰੈਂਸਿਕ, ਉਹ ਹੱਥਾਂ ਦੇ ਨਿਸ਼ਾਨ।
ਆਹ ਆ ਵੀ ਇਧਰੋਂ ਭਾਂਡੇ ਭੁੰਡੇ ਦੇ ਪਿੱਤਲ ਪੁੱਤਲ ਦੇ ਨਾ ਲੈ ਗਏ ਉਹ।
ਰਸੋਈ ਚੋਂ
ਹੂੰ
ਭਾਂਡੇ ਭੂੰਡੇ ਪਿੱਤਲ ਦੇ ਸੱਚਾ ਲੈ ਗਏ ਸਾਰੇ?
ਪਿੱਤਲ ਦੇ ਲੈ ਗਏ।
ਹਾਂ, ਕੱਲੇ ਪਿੱਤਲ ਪਿੱਤਲ ਦੇ
ਹੂੰ
ਪੂਰੀ ਯਾਰ। ਫਿਰ ਤਾਂ ਸ਼ੌਂਕ ਨਾਲ ਹੀ ਆਏ ਨਹੀਂ ਗਏ ਉਹ, ਮਾੜਾ ਮੋਟਾ ਹੈ ਉਹਦੇ ਹਿਸਾਬ ਤੇ ਹੈ ਚਾਚਾ ਬੜਾ।
ਹੂੰ ਹਾਂ, ਨਹੀਂ ਛੇੜੇ ਕੁਛ ਤੇ ਹੈ ਨਹੀਂ।
ਹਾਂ, ਇਹ ਨਹੀਂ ਸਟੀਲ ਨਹੀਂ ਚੱਕਿਆ
ਹਾਂ, ਆਹ ਬਾਅਦ ਚੀਜ਼ਾਂ ਨੇ ਜਿਹੜੀਆਂ ਫਰਿੱਜ ਪਈ ਸੀ ਮੇਰੇ ਪੰਜਾਹ ਹਜ਼ਾਰ ਦੀ ਆ, ਚਾਲੀ ਪੰਜਾਹ ਮਸ਼ੀਨ ਪਈ ਸੀ, ਉਹ ਮਾਈਕ੍ਰੋਵੇਵ ਪਿਆ ਸੀ, ਉਹ ਤਾਂ ਸਿਲੰਡਰ ਪਏ ਕਿਉਂ ਨਹੀਂ ਛੱਡੇ।
ਨਹੀਂ। ਹਾਂ, ਫਿਰ ਇਹ ਸਿਲੰਡਰ ਸਿਲੰਡਰ ਹਾਂ। ਤੇ ਮੈਂ ਕਿਹਾ ਲੈ ਕੇ ਇੱਕ ਐਲਈਡੀ ਗਏ ਨੇ, ਇੱਕ ਆਹ ਇਨਵਰਟਰ ਬੈਂਟਰ ਹੈ।
ਹੂੰ
ਦੋ ਚੀਜ਼ਾਂ ਦਾ ਦੋ ਹੀ ਗਾਇਬ ਨੇ, ਹੋਰ ਤਾਂ ਨਹੀਂ?
ਹੂੰ ਹੋਰ ਹੈਗਾ ਤੁਹਾਡਾ ਠੀਕ ਕਰ ਲੈ ਗਏ।
ਭਾਂਡਾ ਠੀਕ ਕਰ ਆ, ਪਿੱਤਲ ਦੇ ਭਾਂਡੇ ਲੈ ਗਏ।
ਪਿੱਤਲ ਦੇ ਭਾਂਡੇ ਲੈ ਗਏ।
ਆਨਾ ਬੜਾ ਯਾਰ ਗਿਫਟ ਦੇਖ ਓਏ। ਆਹ ਫਰਿੱਜ ਤਾਂ ਭਾਰੀ ਹੁੰਦਾ ਹੈ।
ਇਹਦੇ ਕੀ ਹੋ ਗਿਆ?
ਆਏ ਆ ਬਾਈ, ਬਚ ਕੇ ਰੱਖਿਆ ਕਰੋ, ਗੌਰ ਰੱਖਿਆ ਕਰੋ ਮਿੱਤਰੋ, ਚੁਸਤ ਰਿਹਾ ਕਰੋ। ਪਾਣਾ ਇਹ ਤਾਂ ਚਾ ਪਤਾ ਹੋਊ ਚਾਚਾ ਕਿਸੇ ਨੂੰ ਹਨਾ, ਤੂੰ ਹੈ ਨਹੀਂ ਸੀ ਰਾਤ?
ਮੈਂ ਤਾਂ ਉਹਦੇ ਭੋਗ ਵਾਲੇ ਕਿੱਥੇ ਆਇਆ।
ਹਾਂ, ਪਤਾ ਸੀ ਕੋਈ ਬੰਦਾ ਭੇਤੀ ਹੋਊ ਯਾਰ
ਭੋਗ ਤੋਂ ਪਹਿਲਾਂ ਨਹੀਂ ਕਿਸੇ ਨੇ ਚੋਰੀ ਕਰੀ ਵੀ ਕਿਤੇ ਬੰਦਾ ਆਉਂਦਾ ਹੋਊਗਾ ਜੀ, ਵੀ ਅੱਜ ਵੀ ਅੱਜ ਭੋਗ ਅੱਜ ਨਹੀਂ ਆਉਂਦਾ।
ਬਈ ਇੱਥੇ ਪੈਂਦਾ ਹੋਊ। ਹਾਂ, ਜਮਾ ਪੱਕੀ ਖਬਰ ਹੋਊ ਕਿਸੇ ਕੋਲੇ ਯਾਰ, ਕੋਈ ਬੰਦਾ ਵੀ ਭੇਤੀ ਆ ਗਿਫਟੀ।
ਹੂੰ
ਉਹ ਫਿਰ ਦਿਖੇ ਨਹੀਂ ਕੈਮਰੇ 'ਚ।
ਕੈਮਰੇ ਤੇ ਦਿਖੇ ਨਹੀਂ, ਉਹ ਗੱਗੂ ਲਵੇ ਹੋਣਗੇ।
ਗੱਗੂ ਤੋਂ ਲੈ ਕੇ ਉਹ ਕਰਾਂਗੇ, ਪਤਾ ਨਹੀਂ ਲੱਗਦਾ, ਸਿਆਣ ਆਉਂਦੀ ਨਹੀਂ ਮਾੜੀ ਮੋਟੀ।
ਪਛਾਣ ਨਹੀਂ ਹੁੰਦੀ, ਮਾੜੇ ਜਿਹੇ ਦਿੰਦੇ ਨਹੀਂ ਯਾਰ।
ਵਾਲੇ ਨਹੀਂ ਨੇ ਲੋਕ।
ਭਾਵੇਂ ਕੈਮਰਿਆਂ ਦਾ ਵੀ ਐ ਨਹੀਂ ਪਤਾ ਚਾਚਾ, ਪਤਾ ਹੋਵੇ ਕੈਮਰਿਆਂ ਦਾ ਕਹਿ ਹੀ ਆਉਂਦੇ ਨੇ ਸਿੱਧੇ ਹੀ ਸਾਹਮਣੇ।
ਨਾ, ਕੈਮਰੇ ਤਾਂ ਉਹ ਦੇਖੋ ਤਾਂ ਚੱਕ ਕੇ ਚੱਕਿਆ।
ਚੱਕਿਆ।
ਉਹ ਸਾਹਮਣੇ ਤਾਂ ਪਿਆ ਮੇਰੇ।
ਬਾਲੇ ਚੁਸਤ ਨੇ ਬਾਈ ਚੋਰ ਮਿੱਤਰੋ, ਚੁਸਤ ਰਿਹਾ ਕਰੋ। ਹੁਣ ਦੇਖੋ ਐ ਹੁੰਦੇ ਨੇ ਚੋਰੀਆਂ ਚੋਰੀਆਂ, ਠੀਕ ਹੈ, ਗੌਰ ਕਰਿਆ ਕਰੋ। ਉਹ ਦੇਖੋ ਕੈਮਰਾ ਵੀ ਐ ਤਾਹਾਂ ਨੂੰ ਚੱਕਿਆ ਮੂੰਹ ਪੂਰਾ ਹੁਸ਼ਿਆਰੀ ਨਾਲ ਕਿਸੇ ਨੇ ਤਾਹਾਂ ਨੂੰ ਮੂੰਹ ਕਰਿਆ।
ਉਹ ਕੈਮਰੇ ਉੱਧਰ ਤਾਂ ਅੱਡ ਹੀ ਨੇ। ਗੱਗੂ ਤੋਂ ਲੈ ਕੇ ਪਾਵਾਂਗੇ ਵੀਡੀਓ ਦੂਜੀ ਵਿੱਚ। ਇਧਰੋਂ ਤਾਂ ਕੁਝ ਨਹੀਂ ਲੈ ਕੇ ਗਏ। ਅੱਜ ਤੂੰ ਦੇ ਦੇ ਜਾਣਕਾਰੀ ਜੀ ਮਾੜੀ ਜੀ। ਐ ਚੋਂ ਕੀ ਲੈ ਗਏ?
ਕੀ ਲੈ ਜਾਣਗੇ
ਇੱਥੋਂ ਵੀ ਟੂਟੀਆਂ, ਇੱਥੋਂ ਵੀ ਟੂਟੀਆਂ ਲੈ ਗਏ ਮਿੱਤਰੋ। ਹਾਂ ਯਾਰ ਬਾਈ, ਚੋਰਾਂ ਦਾ ਤਾਂ ਟੂਟੀਆਂ ਲਾ ਕੇ ਲੈ ਗਏ, ਟੂਟੀਆਂ ਵਾਲੀ ਹੋਣਗੇ ਹਨਾ। ਅੱਗੇ ਕੁੰਡਾ ਵੀ ਐਂ ਤੋੜਿਆ ਸੀ ਮਿੱਤਰੋ, ਉਹ ਊਂ ਤਾਂ ਖੁੱਲਿਆ ਨਹੀਂ, ਆਹ ਖੋਲ ਕੇ ਆਹ ਕਰਕੇ ਉਹ ਕਰਤੀ। ਊਂ ਤਾਂ ਮਤਲਬ ਕਿ ਆਹ ਲੱਗਿਆ ਹੋਇਆ ਸੀ ਹਨਾ, ਇਹ ਟੁੱਟਦਾ ਨਹੀਂ, ਇਹ ਲੋਕ ਵਧੀਆ ਹੁੰਦਾ। ਫਿਰ ਇਧਰੋਂ ਕੱਢ ਕੇ ਖੋਲ ਕੇ ਲੈ ਗਏ, ਅੰਦਰੋਂ ਐ ਹੋ ਗਿਆ ਕੰਮ। ਆ ਗਿਆ। ਹਾਂ ਵੀ ਮਿੱਤਰੋ, ਜਿਵੇਂ ਤੁਸੀਂ ਬਲੌਗ 'ਚ ਦੇਖਿਆ ਬਾਈ, ਰਾਤ ਇੱਥੇ ਚੋਰੀ ਹੋ ਗਈ ਬਨਾਰਸੀ ਕੀ ਕੋਠੀ ਜੀ 'ਚ, ਤੇ ਠੀਕ ਆ, ਪਤਾ ਨਹੀਂ ਲੱਗਿਆ, ਮਤਲਬ ਕਿ ਉਹ ਸੀ ਸੀ ਟੀ ਵੀ ਕੈਮਰੇ 'ਚ ਤਾਂ ਆ ਗਏ ਯਾਰ, ਚਾਰ ਬੰਦੇ ਸੀ, ਮਤਲਬ ਕਿ ਪਛਾਣ ਜੀ ਨਹੀਂ ਆਈ। ਜੇ ਕਿਸੇ ਵੀਰ ਨੂੰ ਪਤਾ ਲੱਗੇ ਤਾਂ ਜਾਣਕਾਰੀ ਜ਼ਰੂਰ ਦਿਓ ਬਾਈ। ਇੱਕ ਤਾਂ ਐਲ ਈ ਡੀ ਚੋਰੀ ਹੋਈ ਹੈ, ਇੱਕ ਹੋਇਆ ਬੈਂਟਰਾ। ਜੇ ਕਿਸੇ ਨੇ ਦੇਖਿਆ ਹੋਵੇ ਜਾਂ ਕੋਈ ਜਾਂਦਾ ਕਰਦਾ ਹਨਾ, ਤਾਂ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨੀ ਬਾਈ। ਧੰਨਵਾਦ। ਇੱਕ ਗੱਲ ਹੋਰ ਆ ਮਿੱਤਰੋ ਹੈਰਾਨ ਕਰਨ ਵਾਲੀ, ਮਤਲਬ ਕਿ ਯਾਰ ਉਹ ਟੂਟੀਆਂ ਲੈ ਕੇ ਗਏ ਨੇ ਲਾ ਕੇ, ਬਾਥਰੂਮ ਦੀਆਂ ਟੂਟੀਆਂ ਖੋਲ੍ਹ ਕੇ। ਇਹ ਗੱਲ ਤਾਂ ਨਹੀਂ ਯਾਰ ਰੀਜਨ ਪਤਾ ਲੱਗ ਰਿਹਾ ਵੀ ਯਾਰ ਟੂਟੀਆਂ ਕਿਉਂ ਲੈ ਕੇ ਗਏ ਨੇ ਬਾਥਰੂਮਾਂ 'ਚ, ਹੋਰ ਸਮਾਨ ਛੱਡ ਕੇ, ਜਿਵੇਂ ਮਾਈਕ੍ਰੋਵੇਵ ਆ ਹਨਾ, ਵੀ ਯਾਰ ਇਹਦਾ ਪਤਾ ਨਹੀਂ ਲੱਗਿਆ। ਵੀ ਹੈਰਾਨ ਜੇ ਤਾਂ ਹੋਏ ਅਸੀਂ ਵੀ ਟੂਟੀਆਂ ਤੋਂ ਅਗਲੇ ਨੇ ਕੀ ਕਰਾਉਣਾ ਹਨਾ, ਪਹਿਲਾਂ ਦੀਆਂ ਲੱਗੀਆਂ ਹੋਈਆਂ ਨੇ ਦਸ ਸਾਲ ਪੁਰਾਣੀਆਂ ਟੂਟੀਆਂ, ਟੂਟੀਆਂ ਲੈ ਕੇ ਗਏ ਨੇ। ਅਸੀਂ ਤਾਂ ਮਿੱਤਰੋ ਸਾਰੀ ਗੱਲ ਬਾਈ ਤੁਹਾਡੇ ਸਾਹਮਣੇ ਰੱਖਤੀ, ਹੁਣ ਤੁਸੀਂ ਆਪਣੇ ਵਿਚਾਰ ਦੇ ਸਕਦੇ ਹੋ ਵੀ ਕੀ ਲੱਗਦਾ ਤੁਹਾਨੂੰ ਵੀ ਕੀ ਹੋ ਸਕਦਾ ਯਾਰ, ਕੌਣ ਹੋ ਸਕਦਾ। ਠੀਕ ਹੈ। ਇਹ ਵੀ ਜੂਸ ਤਾਂ ਵਧੀਆ ਬਣਾਉਂਦੇ ਆ ਪੰਜਾਬੀ ਸ਼ੇਕ ਵਾਲੇ। ਇੱਥੇ ਹੀ ਆਉਣਾ ਹੋਣਾ ਮੈਂ ਤਾਂ, ਬੰਦੇ ਲੋਟ ਨੇ ਗਿਫਟ ਇਹ ਯਾਰ ਆ ਆਪਣਾ ਅਨਾਨਾਸ ਵੀ ਖਵਾਊਗਾ। ਇਹ ਜੀ ਆਪਣਾ ਸ਼ੇਕ, ਚੈਰੀਆਂ ਚੂਰੀਆਂ ਪੂਰੀਆਂ ਪਾ ਕੇ ਲਿਆਉਂਦੇ ਨੇ। ਤੇਰੇ ਵਾਲੇ 'ਚ ਘੱਟ ਨੇ ਬਨਾਨਾ 'ਚ ਹੈਂ।
ਇਹ ਤੇ ਘੱਟ ਇਹ ਤੇ ਘੱਟ ਨਹੀਂ ਮੈਂ ਤੂੰ ਹੀ ਖਾ ਦਾਗ ਦੀ।
ਨਾ ਨਾ ਹਾਂ ਖਾ ਲਾ ਤੂੰ ਬਸ, ਮੈਨੂੰ ਕਾਹਨੂੰ ਪਈ ਜਾਣਾ। ਆ ਗਏ ਮਿੱਤਰੋ, ਫਿਰ ਅਸੀਂ ਆਟਾ ਵੀ ਧਰ ਕੇ ਗਏ ਸੀ ਉੱਤੇ ਆਟਾ ਚੱਕਣ ਮੈਂ ਤੇ ਗਿਫਟੀ। ਹੋਰ ਲੋਟਾ ਕੰਮ ਆਪਣਾ ਆਟਾ ਤਾਂ ਛੱਤੀ ਕਿਲੋ ਆ ਯਾਰ,
ਹਾਂ ਬਾਬਾ, ਵਧੀਆ ਵਧੀਆ। ਛੱਤੀ ਕਿਲੋ ਆ ਬਾਬਾ। ਦੇਖੀ ਮਾੜਾ ਜਿਹਾ ਨਾ ਪੜੀ ਮਾੜਾ ਜਿਹਾ।
ਮਾਸਟਰ ਇਹਦਾ ਆਪਣਾ ਗੱਟਾ ਪੀਲਾ ਆ ਯਾਰ, ਪੀਲਾ ਗੱਟਾ ਗਾ।
ਆ ਦੇਖੀ ਬਾਬਾ, ਕੀ ਨਾਂ ਲਿਖਿਆ ਪਿਆ ਤਾ।
ਇਹਦੇ ਤਾਂ ਲਿਖੇ ਨਹੀਂ ਕੁਛ।
ਆ ਰੇ।
ਆਹ ਸੀ ਦਰਸ਼ਨ ਸਿੰਘ, ਉਹ ਤੇਰੀ ਇਹੀ ਹੈ, ਆਹ ਗੱਟਾ ਹੀ ਹੈ।
ਬੰਦ ਕਿੰਨੇ ਵਜੇ ਕਰ ਦਿੰਦੇ ਹੁੰਦੇ ਹੋ ਬਈ?
ਬਾਬਾ ਜਦੋਂ ਐ ਆ ਨਾ ਅੱਠ ਪੌਣੇ ਅੱਠ ਵਜੇ ਕਰ ਦਿੰਦੇ।
ਪੌਣੇ ਕੁ ਅੱਠ।
ਹਾਂ ਬਾਬਾ। ਹੋਰ ਬਾਬਾ ਠੀਕ ਆ?
ਵਾਹ, ਊਂ ਆਪਾਂ ਚਲਾਉਣੀ ਤਾਂ ਪਹਿਲਾਂ ਹੀ ਬੰਦ ਕਰ ਦਿੰਦੇ ਹੋ, ਖੜਾ ਤਾਂ ਦਿੰਦੇ ਹੋ ਪਹਿਲਾਂ ਹੀ।
ਹਾਂ
ਬਾਹਰ ਆਟਾ ਇੰਨੇ ਵਜੇ ਅਗਲਾ ਕੋਈ ਚੱਕਰ ਚੁੱਕਣ ਵਾਲਾ ਆ ਜਾਂਦਾ ਹਨਾ। ਚੱਕੀ ਕਿੰਨੇ ਵਜੇ ਬੰਦ ਕਰ ਦਿੰਦੇ ਹੋ ਜਮਾ?
ਹਾਂ, ਪੌਣੇ ਅੱਠ ਬਾਬਾ।
ਪੌਣੇ ਅੱਠ।
ਹਾਂ ਬਾਬਾ,
ਫੜਾਂਗੇ,
ਦੋਨੋਂ ਬਸ ਬਾਬਾ।
ਇੰਨਾ ਫੜਨਾ ਹੀ ਤਾਂ ਹੈ ਨਹੀਂ ਗਾ। ਆਪਣਾ ਸੀ ਇਹ ਸੱਤੀ ਸੱਤ ਸੌ ਸੀ, ਪਤਾ ਨਹੀਂ ਹਨਾ।
ਹਾਂ ਜੀ, ਪੌਣੇ ਤੇਤੀ ਜੀ। ਪੂਰਾ ਨਜ਼ਾਰੇ ਚ ਬਾਬਾ, ਪੂਰਾ ਨਜ਼ਾਰੇ ਚ।
ਸਿਹਤ ਬਸ ਠੀਕ ਆ, ਨਜ਼ਾਰੇ 'ਚ ਹੀ ਚਾਹੀਦਾ। ਇਧਰੋਂ ਚੱਕ ਕੇ ਧਰਾ ਦੇ ਵਿਚਾਲੇ ਕਿਨਾ ਇਹ ਪਾ।
ਤੁਹਾਡੀ ਕਿਰਪਾ ਬਾਕੀ ਵਾਹਿਗੁਰੂਆਂ ਦੀ ਹੈ,
ਹਾਏ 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 ਹਾਏ, ਕਿਆ ਬਾਤ ਹੈ ਯਾਰ।
ਬਾਬੇ ਨਾਨਕ ਦੀ ਕਿਰਪਾ ਹੈ। ਬਾਬਾ ਮਾੜਾ ਜਿਹਾ ਸੈੱਟ ਕਰ ਲਾਂਗੇ ਹਨਾ ਇਕੱਠਾ।
ਮਾੜਾ ਜਿਹਾ ਮੂਹਰੇ ਹੋ ਗੇਟ ਕਰਦੇ ਹੀ ਕਹਿਣਾ ਮੈਂ ਚੱਕ ਯਾਰ।
ਨਾ ਨਾ, ਬੈਠੋ ਬੈਠੋ, ਲੈ ਜਮਾ ਸੈੱਟ ਹੋ ਗਿਆ।
ਹੁਣ ਵਧੀਆ ਜਮਾ ਸੱਟ ਬੈਠਿਆ ਜਾਊ। ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਬਾ।
ਓਕੇ ਜੀ, ਓਕੇ। ਚੱਲ ਵੀ ਗਿਫਟੀ। ਹਾਂ ਲੈ ਬਾਈ ਤੇਰੀ ਚੀਜ਼ੀ, ਪਕੌੜੀਆਂ ਨੇ, ਠੀਕ ਹੈ? ਪਕੌੜੀਆਂ, ਠੀਕ ਹੈ, ਠੀਕ ਹੈ। ਚੱਕ ਲਾ। ਪਾਣੀ ਕਰਿਆ ਪਿਆ ਮਿੱਤਰੋ, ਲਾਈਟ ਆਊਗੀ ਰਾਤ ਨੂੰ, ਫੜ ਦਿਆਂਗੇ ਤੇ ਦੋ ਘੰਟੇ ਪਾ ਦਿਆਂਗੇ।